ਉਹ ਘੱਟ ਤੱਕ ਬੱਚੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਮਾਪਿਆਂ ਨੂੰ, ਪਲੀਜ਼ ਨਾ ਦੇਣ ਮੋਟਰਸਾਈਕਲ।
ਸ਼ਿਫਟਿੰਗ ਨਾਕਾਬੰਦੀ ਕਰ ਰਹੇ ਹਾਂ ਜੀ। ਇਸ ਵਕਤ ਅਸੀਂ ਸੁਭਾਸ਼ ਗੇਟ ਦੇ ਕੋਲ ਆ ਕੇ ਅਸੀਂ ਚੈੱਕ ਕਰ ਰਹੇ ਹਾਂ ਕੋਈ ਜਿਹੜਾ ਟ੍ਰੈਫਿਕ ਰੂਲ ਨੇ ਉਹਨਾਂ ਨੂੰ ਵਾਇਲੇਟ ਨਾ ਕਰ ਰਿਹਾ ਹੋਵੇ, ਤੇ ਜਿਹੜੇ ਕੋਈ ਸ਼ੱਕੀ ਬੰਦੇ ਨੇ ਉਹਨਾਂ ਦੀ ਚੈਕਿੰਗ ਕਰ ਰਹੇ ਹਾਂ। ਜਿਹੜੇ ਬੱਚ- ਨਾਬਾਲਗ ਬੱਚੇ ਚਲਾਉਂਦੇ ਨੇ ਕਿ ਉਹਨਾਂ ਦੇ ਮਾਪਿਆਂ ਨੂੰ ਮੈਂ ਅਪੀਲ ਕਰਦਾ ਕਿ ਆਪਣੇ ਜਿਹੜੇ ਨਾਬਾਲਗ ਬੱਚੇ ਆ ਉਹਨਾਂ ਨੂੰ ਵਹੀਕਲ ਨਾ ਦੇਣ। ਨਹੀਂ ਜਿਹੜਾ ਵਹੀਕਲ ਓਨਰ ਹੈਗਾ ਉਹ ਤੇ ਸਖਤ ਕਾਰਵਾਈ ਕੀਤੀ ਜਾਵੇ।
ਸੀਗਾ ਸਰ। ਸਰ, ਜਿਹੜੇ ਅੱਜ ਤੁਸੀਂ ਚਲਾਨ ਕੱਟੇ ਆ, ਇਹ ਕਿੰਨੇ ਕੁ ਕਰਤੇ ਜੀ ਚਲਾਨ?
ਅਸੀਂ ਜਿਹੜੀ ਸ਼ਹਿਰ ਦੇ ਵਿੱਚ ਸ਼ਿਫਟਿੰਗ ਨਾਕਾਬੰਦੀ ਲਾ ਰਹੇ ਹਾਂ ਜੀ ਅ, ਅਲੱਗ-ਅਲੱਗ ਜਗ੍ਹਾ ਤੇ ਜਿੱਥੇ ਵੀ ਟ੍ਰੈਫਿਕ ਰੂਲ ਵਾਇਲੇਸ਼ਨ ਦੀ ਸ਼ਿਕਾਇਤ ਆਉਂਦੀ ਹੈ ਸਾਡੇ ਕੋਲ। ਅੱਜ ਅਸੀਂ ਤਕਰੀਬਨ ਪੱਚੀ ਦੇ ਕਰੀਬ ਚਲਾਨ ਕੀਤੇ ਨੇ ਜੀ। ਮੈਂ ਆਪ ਹੈਗਾ ਗਾ, ਮੇਰੇ ਨਾਲ ਐਸਐਸਪੀ ਸਾਹਿਬ ਨੇ ਜਿਹੜੀ ਹੈ ਉਹ ਫੋਰਸ ਭੇਜੀ ਹੈ ਜੀ, ਨਾਲ ਸਾਡੀ ਪੀਸੀਆਰ ਹੈਗੀ ਹੈ।
ਸਰ, ਜਿਹੜੇ ਇਹ ਚਲਾਨ ਕੱਟੇ ਆ, ਇਹ ਕਿੱਥੇ ਕੱਟੇ ਆ ਜਗਰਾਉਂ ਜੀ?
ਜਗਰਾਉਂ ਪਹਿਲਾਂ ਅਸੀਂ ਜਿਹੜਾ ਸ਼ਿਵ ਵਾਲਾ ਚੌਂਕ ਹੈਗਾ ਉੱਥੇ ਕੱਟਿਆ ਸੀਗਾ, ਉਦੋਂ ਪਹਿਲਾਂ ਕਮਲ ਚੌਂਕ ਸੀ, ਹੁਣ ਅਸੀਂ ਹੈਗਾ ਸੁਭਾਸ਼ ਗੇਟ ਕੋਲ, ਇਹ ਤੋਂ ਬਾਅਦ ਅਸੀਂ ਅਗਲੀ ਜਗ੍ਹਾ ਜਾ ਰਹੇ ਹਾਂ।
ਤੇ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ ਜੀ?
ਇਹ ਜਿਹੜੇ ਟ੍ਰੈਫਿਕ ਰੂਲ ਨੇ ਉਹਨਾਂ ਦੀ ਪਾਲਣਾ ਕਰੋ ਜੀ।
ਠੀਕ ਹੈ।